ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਖੁਸ਼ੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪੰਜਾਬ ਦੇ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਸਾਰੇ ਪੰਜਾਬ ਦੇ ਵਿੱਚ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਆ ਔਰ ਅੱਜ ਸ਼ਹੀਦਾਂ ਦੀ ਇਸ ਮਹਾਨ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਸਾਰੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਵਾਸਤੇ ਜਿਹੜੀ ਬਹੁਤ ਵੱਡੀ ਪਸ਼ੂਆਂ ਦੀ ਸੇਵਾ, ਕਿਉਂਕਿ ਚਾਰਾ ਸਾਰੇ ਚਾਰ ਲੱਖ ਏਕੜ ਜਿਹੜੀ ਫਸਲ ਡੁੱਬੀ ਆ, ਉਹਦੇ ਵਿੱਚ ਚਾਰਾ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਖਤਮ ਹੋ ਗਿਆ। ਸੋ ਅੱਜ ਵੱਡੀ ਸੇਵਾ ਦਾ ਆਰੰਭ ਕਰਨ ਆਏ ਨੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ, ਉਹਨਾਂ ਦਾ ਜ਼ਿਲ੍ਹੇ ਦੇ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਮੁਖਾਰਬਿੰਦ ਤੋਂ ਇਸ ਸਮੇਂ ਜਿਹੜਾ ਕੋਈ ਸ਼ਬਦ ਜ਼ਰੂਰ ਕਹਿਣ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਮਹੀਨੇ ਤੋਂ ਬਰਸਾਤਾਂ ਕਾਰਨ ਤੇ ਹੜ੍ਹਾਂ ਕਾਰਨ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਪਿੰਡਾਂ ਵਿੱਚ ਹੋਇਆ ਹੈ। ਤਕਰੀਬਨ ਜਿਹੜੀ ਅਸੀਂ ਟੀਮਾਂ ਭੇਜੀਆਂ, ਚਾਰ ਲੱਖ ਏਕੜ ਜ਼ਮੀਨ ਦੇ ਵਿੱਚ ਜੋ ਵੀ ਫਸਲ ਲੱਗੀ ਸੀ ਉਹ ਸਾਰੀ ਬਰਬਾਦ ਹੋ ਗਈ। ਪਿੰਡਾਂ ਦੇ ਪਿੰਡ ਡੁੱਬ ਗਏ ਤੇ ਕਈ ਮਕਾਨ, ਖਾਸ ਕਰਕੇ ਗਰੀਬ ਜਨਤਾ ਦੇ ਮਕਾਨ ਤਾਂ ਜਮਾਂ ਤਬਾਹ ਹੋ ਗਏ। ਸੋ ਉਦੋਂ ਜਦੋਂ ਸਾਡੀ ਟੀਮਾਂ ਗਈਆਂ ਸੀ ਤਾਂ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ, ਤਾਂ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ ਪੰਜ ਸੌ ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ, ਤੇ ਉਸ ਲੜੀ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਆ। ਤੇ ਅੱਜ ਚਮਕੌਰ ਸਾਹਿਬ ਤੇ ਗੁਰੂ ਦੀ ਨਗਰੀ ਤੋਂ ਅੱਜ ਇਹ ਸੌ ਟਰੱਕ ਅੱਜ ਇੱਥੋਂ ਚਾਰੇ ਦਾ ਗੁਰਦਾਸਪੁਰ ਤੇ ਜਲੰਧਰ ਜਾ ਰਿਹਾ, ਤੇ ਕੱਲ੍ਹ ਪਰਸੋਂ ਫਿਰ ਤੋਂ ਅਸੀਂ ਤਕਰੀਬਨ ਸੌ ਟਰੱਕ ਤੇ ਐਂ ਕਰਦੇ ਕਰਦੇ ਪੂਰੇ ਪੰਜ ਸੌ ਟਰੱਕ ਦੀ ਜਿਹੜੀ ਸੇਵਾ ਅਸੀਂ ਲਿੱਤੀ ਸੀ ਉਹ ਅਸੀਂ ਪੂਰੀ ਕਰਾਂਗੇ। ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ ਸੌ ਟਰੱਕ ਭੇਜ ਰਹੇ ਹਾਂ। ਦੂਜੀ ਗੱਲ ਮੈਂ ਅੱਜ ਕਹਿਣਾ ਚਾਹੁੰਦਾ, ਸਾਡੀ ਜਿਹੜੀ ਅਸੀਂ ਅਬਜ਼ਰਵਰ ਭੇਜੇ ਸੀ ਜਿਹੜੇ ਹੜ੍ਹ ਪੀੜਤ ਇਲਾਕਿਆਂ ਵਿੱਚ, ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਕਿ ਜਿਹੜੀ ਵਿਚਾਰੀ ਗਰੀਬ ਜਨਤਾ ਹੈ ਉਹਨਾਂ ਕੋਲੇ ਖਾਣ ਨੂੰ ਵੀ ਕੁਛ ਨਹੀਂ ਹੈ। ਤੋ ਇਸ ਕਰਕੇ ਅਕਾਲੀ ਦਲ ਨੇ ਇੱਕ ਹੋਰ ਸੇਵਾ ਆਪਣੀ ਝੋਲੀ ਪਾਈ ਹੈ ਤੇ ਅਸੀਂ ਅਕਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ।
ਬੋਲੇ ਸੋ ਨਿਹਾਲ।
ਤੇ ਬਾਕੀ ਜਿਹੜੇ ਅਸੀਂ ਬੀਜ ਦਾ ਬੀਜ ਦੇਣ ਦਾ ਫੈਸਲਾ ਕੀਤਾ ਹੈ, ਉਹਦੇ ਵੀ ਪਾਬੰਦ ਹਾਂ, ਅਸੀਂ ਉਹ ਤਿਆਰੀ ਕਰ ਰਹੇ ਹਾਂ। ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜ਼ਾ ਲੈ ਰਹੇ ਹਾਂ ਕਿਵੇਂ ਵੀ ਕਦੋਂ ਭੇਜੀਏ। ਸੋ ਅਸੀਂ ਲਗਾਤਾਰ ਆਪਣੀ ਇੱਕ ਮੋਨੀਟਰਿੰਗ ਕਮੇਟੀ ਬਣਾਈ ਹੈ, ਜਿਹੜੇ ਸਾਰੀ ਹੜ੍ਹ ਪੀੜਤਾਂ ਨੂੰ ਕਿੱਥੇ ਕਿੱਥੇ ਕੀ ਲੋੜ ਹੈ ਉਹਦਾ ਪ੍ਰਬੰਧ ਕਰਨ ਦੀ। ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ 'ਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ ਜਿਵੇਂ ਅਕਾਲੀ ਦਲ ਲੱਗਿਆ, ਬਾਕੀ ਵੀ ਪੋਲੀਟੀਕਲ ਪਾਰਟੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਲੋਕ ਜਿਹੜੇ ਪੰਜਾਬ ਨੇ, ਉਹਨਾਂ ਲੋ ਬਹਾਦਰ ਲੋਕਾਂ ਨੇ ਜਿਨ੍ਹਾਂ ਨੇ ਦੇਸ਼ ਨੂੰ ਅੰਨ ਦਿੱਤਾ ਹੈ, ਹਰ ਮੁਸ਼ਕਿਲ ਵਿੱਚ ਖਾਲਸਾ ਪੰਥ ਤੇ ਪੰਜਾਬੀ ਖੜਦੇ ਰਹੇ ਹੈ, ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜ਼ਰੂਰ ਪਾਇਓ। ਤੇ ਅੱਜ ਜੋ ਅਸੀਂ ਸੇਵਾ ਸ਼ੁਰੂ ਕੀਤੀ ਹੈ, ਮੈਂ ਸਮੁੱਚੀ ਪਾਰਟੀ ਦਾ, ਸਾਰੀ ਲੀਡਰਸ਼ਿਪ ਦਾ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਪ੍ਰਧਾਨ ਜੀ ਨੇ ਆਪਣੇ ਵਿਚਾਰ ਰੱਖੇ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਜਿਹੜੀ ਸੇਵਾ ਹਰੀ ਝੰਡੀ ਦਿਖਾਈ ਜਾਣੀ ਆ, ਉਹ ਦਿਖਾਈ ਜਾਣੀ ਆ। ਰਾਏ ਸਾਹਿਬ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿੰਨੇ ਵੀ ਮੇਰੇ ਵੀਰ ਵੱਖ ਵੱਖ ਨਗਰਾਂ ਤੋਂ ਵੱਖ ਵੱਖ ਪਿੰਡਾਂ ਤੋਂ।
ਸੋ ਹੁਣ ਇੱਕ ਸੌ ਇੱਕ ਟਰੱਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਜਾਏਗਾ ਜੀ। ਸੋ ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਚੋਂ ਦੇਖ ਰਹੇ ਹੋ ਤੁਸੀਂ। ਸੋ ਤੁਸੀਂ ਦੇਖ ਸਕਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹੱਥ ਵਿੱਚ ਕੇਸਰੀ ਨਿਸ਼ਾਨ ਦੀ ਜਿਹੜਾ ਝੰਡਾ ਫੜਿਆ ਹੋਇਆ ਜੀ। ਉਸ ਝੰਡੀ ਨੂੰ ਲਹਿਰਾ ਕੇ ਇੱਕ ਸੌ ਇੱਕ ਟਰੱਕ ਜਿਹੜਾ ਚਾਰੇ ਦਾ ਰਵਾਨਾ ਕੀਤਾ ਜਾਊਗਾ ਜੀ। ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਜਿਹੜਾ ਪਸ਼ੂਆਂ ਦਾ ਚਾਰਾ ਏ, ਤੁਸੀਂ ਦੇਖ ਸਕਦੇ ਹੋ ਜੀ। ਸੋ ਤੁਸੀਂ ਦੇਖ ਸਕਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਝੰਡੀ ਦੇ ਕੇ ਇੱਕ ਸੌ ਇੱਕ ਟਰੱਕ ਜਿਹੜਾ ਪਸ਼ੂਆਂ ਦੇ ਚਾਰੇ ਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਇਹ ਜਿਹੜਾ ਰਵਾਨਾ ਕਰ ਦਿੱਤਾ ਹੈ ਜੀ। ਸੋ ਸਮੂਹ ਅਕਾਲੀ ਦਲ ਵਰਕਰ ਇਸ ਵਕਤ ਇੱਥੇ ਮੌਜੂਦ ਸਨ ਜੀ। ਸੋ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾਣਾ ਮੰਡੀ ਤੋਂ ਜੀ।
ਲਾਲਾ ਮਾਈਕ ਉਹਨੇ ਤਾਂ ਉਹ ਸ਼ੁਰੂ ਹੋ ਜਾਣੀ ਤੇ ਰਹਿ ਜਾਣਾ ਇਕੱਲਾ ਹੀ।
ਚੱਕ ਕੇ ਕਰੀਏ ਨਹੀਂ।
ਮੋਬਾਈਲ ਪਿੱਛੇ ਕਰ ਲਓ ਜੀ ਥੋੜਾ।
ਕਰ ਲੈਂਦੇ ਮੂੰਹ।
ਹਰਾ ਚਾਰਾ ਜਾਂ ਇਸ ਤੋਂ ਇਲਾਵਾ ਜਿਹੜੇ ਪੰਜਾਹ ਹਜ਼ਾਰ ਫੈਮਿਲੀ ਨੂੰ ਅਡਾਪਟ ਕਰ ਰਹੇ ਆ ਵੀ ਕਣਕ ਦੇਣੀ ਹੈ, ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਹੋਰ ਕੀ ਕਰ ਰਿਹਾ ਹੈ?
ਅਸੀਂ ਮੈਡੀਕਲ ਕੈਂਪ ਲਾਉਣ ਲੱਗੇ ਹਾਂ, ਜਾਨਵਰਾਂ ਦੇ ਡਾਕਟਰ ਵੀ ਅਸੀਂ ਬੁਲਾਏ ਹੈ ਤੇ ਅਸੀਂ ਬੀਜ ਦਾ ਇੰਤਜ਼ਾਮ ਕਰ ਰਹੇ ਹਾਂ। ਉਹਦੇ ਬਾਅਦ ਟਰੈਕਟਰਾਂ ਦੀ ਸੇਵਾ, ਜਿੱਥੇ ਜ਼ਮੀਨ ਪੱਧਰ ਕਰਨ ਦੀ ਲੋੜ ਹੈ, ਉੱਥੇ ਚਾਰਾ ਕੱਢਣ ਦੀ ਲੋੜ ਹੈ, ਆਪਣਾ ਜਿਹੜਾ ਰੇਤਾ ਕੱਢਣ ਦੀ ਲੋੜ ਹੈ, ਉਹਦੇ ਲਈ ਅਸੀਂ ਟਰੈਕਟਰਾਂ ਦੀ ਸੇਵਾ।
ਮੁੰਡੇ ਨੂੰ ਫੜਾ ਦਿਓ।
ਬਾਦਲ ਸਾਹਿਬ, ਸੈਂਟਰ ਦੇ ਮਿਨਿਸਟਰ ਵੀ ਫਿਰ ਰਹੇ ਨੇ ਗਰਾਊਂਡ ਦੇ ਉੱਤੇ ਤੇ ਸਟੇਟ ਦੇ ਵੀ ਫਿਰ ਰਹੇ ਨੇ।
ਬੜੀ ਖੁਸ਼ੀ ਹੈ, ਬੜੀ ਚੰਗੀ ਗੱਲ ਹੈ, ਸਾਰਿਆਂ ਨੂੰ ਫਿਰਨਾ ਚਾਹੀਦਾ, ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।
ਪਰ ਲੋਕ ਉਹਨਾਂ ਦੇ ਯੋਗਦਾਨ ਨੂੰ ਦੇਖ ਰਹੇ ਨੇ, ਯੋਗਦਾਨ ਤਾਂ ਕੁਝ ਮਿਲ ਨਹੀਂ ਰਿਹਾ। ਮੰਤਰੀ ਤਾਂ ਫਿਰ ਰਹੇ ਨੇ, ਦੌਰੇ ਹੋ ਰਹੇ ਆ, ਸਿਰਫ ਜਾਇਜ਼ੇ ਲੈਣ ਦੀਆਂ ਗੱਲਾਂ ਹੀ ਚੱਲ ਰਹੀਆਂ ਜੀ।
ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਕਿ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਉਣ।
ਕੀ
ਬਾਦਲ ਸਾਹਿਬ, ਬਾਦਲ ਸਾਹਿਬ।
ਧੱਕੇ ਮਾਰਦੇ ਆ ਲੋਕ ਬਾਈ।
ਕਰ ਲਈ ਹੈ ਸਾਡੀ ਦੇ ਨਾਲ ਤੁਸੀਂ ਕਰੋ ਯੂਜ਼ ਕਰ ਤੇ ਇੱਕ ਫਸਲ ਐ ਨਾਨ ਸਟਾਪ।
ਇੱਕ ਕੈਮਰਾ ਛੱਡ ਕੇ ਜਾਣਾ ਮੈਂ ਇੱਥੇ।
ਨਹੀਂ ਨਹੀਂ, ਸਾਰੇ ਦੋਨੋਂ ਕੈਮਰੇ ਛੱਡ ਅੱਗੇ ਕੋਈ ਲੋੜ ਆਪਾਂ ਹੁਣੇ ਤੇ ਲੱਗ ਜਾਣਾ।
ਚਲੋ ਤੀਜੇ ਤੇ ਕਰ ਦੋ, ਠੀਕ ਹੈ।
ਇਹ ਸਾਰੇ ਤੋਂ ਲੱਗ ਸਾਰੇ ਪੈਸੇਂਜਰ ਸਾਰੇ ਕੱਢ ਲੈਂਦੇ ਤੇ ਸਾਰਾ ਲੜੀ ਵਾਈਜ਼ ਕੱਢ ਦਿਓ ਅਖੀਰ ਤੱਕ।
ਸਾਰੇ ਫਿਰ ਲੜੀ ਵਾਈਜ਼ ਕੱਢ ਦੇ। ਠੀਕ ਹੈ।
ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਕ ਸੌ ਇੱਕ ਅ, ਚਾਰੇ ਦੇ ਟਰੱਕਾਂ ਨੂੰ ਝੰਡੀ ਦੇ ਕੇ ਰਵਾਨਾ ਹੋ ਗਏ ਨੇ ਜੀ। ਸੋ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਦੇਖ ਰਹੇ ਹੋ ਦੋਸਤੋ ਤੁਸੀਂ।
ਆਪਣੇ ਬੰਦੇ ਕਿੱਥੇ ਗਏ? ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾਣਾ ਮੰਡੀ ਦੇ ਵਿੱਚੋਂ ਇੱਕ ਸੌ ਇੱਕ ਚਾਰੇ ਦੇ ਟਰੱਕ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੋਏ ਆ, ਜਿਹੜੇ ਪੰਜਾਬ ਦੇ ਅੱਠ ਜ਼ਿਲ੍ਹੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਪਸ਼ੂਆਂ ਦੇ ਲਈ ਆ ਜਿਹੜਾ ਚਾਰਾ ਏ ਇਹ ਭੇਜਿਆ ਗਿਆ ਜੀ ਅਕਾਲੀ ਦਲ ਵੱਲੋਂ, ਅਕਾਲੀ ਦਲ ਦੇ ਵਰਕਰਾਂ ਵੱਲੋਂ। ਅਕਾਲੀ ਦਲ ਦੀ ਪੂਰੀ ਸਮੁੱਚੀ ਟੀਮ ਇਸ ਵਕਤ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਦੇ ਵਿੱਚ ਮੌਜੂਦ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਤੋਂ। ਸੋ ਜਾ ਰਹੇ ਆ ਜੀ ਇਹ ਟਰੱਕ ਜਿਹੜੇ ਅੱਠ ਜ਼ਿਲ੍ਹੇ ਪੰਜਾਬ ਦੇ ਹੜ੍ਹਾਂ ਦੀ ਮਾਰ ਹੇਠ ਆਏ ਸਨ, ਜਿਹੜੇ ਅੱਠ ਜ਼ਿਲ੍ਹੇ ਪਾਣੀ ਦੀ ਮਾਰ ਹੇਠ ਆਉਣ ਕਾਰਨ ਬਰਬਾਦ ਹੋ ਚੁੱਕੇ ਹਨ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਅੱਠ ਟਰੱਕ ਹੈ ਜਿਹੜੇ ਅਕਾਲੀ ਦਲ ਵੱਲੋਂ ਚਾਰੇ ਦੇ ਰਵਾਨਾ ਕੀਤੇ ਗਏ ਆ ਜੀ। ਸੋ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਖੁਦ ਇੱਥੇ ਪਹੁੰਚ ਕੇ ਇਹਨਾਂ ਟਰੱਕਾਂ ਨੂੰ ਰਵਾਨਗੀ ਦੇ ਕੇ ਗਏ ਆ ਜੀ। ਸੋ ਦੇਖੋ ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਆਖਿਆ ਕਿ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ ਹਨ, ਸਾਨੂੰ ਆਪਸ ਵਿੱਚ ਰਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਵਕਤ ਜਿਹੜੇ ਇਲਾਕੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਹਨ, ਹੜ੍ਹਾਂ ਨਾਲ ਪ੍ਰਭਾਵਿਤ ਹੋਏ ਹਨ, ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਸਾਨੂੰ ਇਕਜੁੱਟ ਹੋ ਕੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਹੋਵੇਗਾ। ਮੁੜ ਤੋਂ ਸਾਨੂੰ ਪੰਜਾਬ ਦੀ ਜਿਹੜੇ ਉਹ ਗਰੀਬ ਲੋਕ ਇਸ ਮਾਰ ਹੇਠ ਆਏ ਆ, ਉਹਨਾਂ ਦੀ ਸਹਾਇਤਾ ਲਈ ਅੱਗੇ ਆਉਣਾ ਚਾਹੀਦਾ। ਪਾਲ ਸਿੰਘ ਜੀ।